ਫਿਲਮਾਂ 'ਚ ਬੜਾ ਵਧੀਆ ਰੋਲ ਅਦਾ ਕਰਦਾ ਆ, ਕਹਿੰਦੇ ਅਮਰੀਸ਼ ਪੁਰੀ ਤੋਂ ਵੀ ਮਾੜਾ ਨਿਕਲਿਆ ਜੀ। ਐਮਪੀ ਬੀਜੇਪੀ ਸਰਕਾਰ ਦਸ ਸਾਲ ਰਹੀ ਹੈ, ਉਹਨਾਂ ਦਾ ਐਮਪੀ ਸਨੀ ਦਿਓਲ ਵੀ ਰਿਹਾ। ਜੇ ਨਹੀਂ ਕਿਸੇ ਨੇ ਕੰਮ ਕੀਤਾ, ਉਹਨਾਂ ਨੇ ਪਾਰਟੀ ਬਦਲਤੀ। ਜੇ ਉਹਨੇ ਨਹੀਂ ਕੀਤਾ, ਫਿਰ ਉਹਨਾਂ ਨੇ ਫਿਰ ਪਹਿਲੀ ਪਾਰਟੀ ਲਿਆਂਦੀ। ਕਾਂਗਰਸ, ਅਕਾਲੀ ਦਲ, ਬੀਜੇਪੀ, ਅਕਾਲੀ ਦਲ, ਬੀਜੇਪੀ, ਕਾਂਗਰਸ, ਇਹੋ ਚੀਜ਼ ਰਹੀ। ਅੱਜ ਮੈਂ ਮੱਥਾ ਟੇਕਣ ਆਇਆ ਸ਼੍ਰੀ ਬਾਬਾ ਲਾਲ ਜੀ ਦੇ ਮੰਦਿਰ ਧਿਆਨਪੁਰ ਔਰ ਬਾਬਾ ਜੀ ਦਾ ਆਸ਼ੀਰਵਾਦ ਲਿਆ।
ਥੱਲੇ ਕਰ। ਹਾਂ,
ਸੋ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ, ਲੋਕਾਂ ਦਾ ਪਿਆਰ ਮਿਲ ਰਿਹਾ ਹੈ ਔਰ ਮੈਨੂੰ ਲੱਗਦਾ ਹੈ ਵੀ ਕੁਝ ਨਵਾਂ ਕਰਨਗੇ ਜੀ।
ਜਿਸ ਹਲਕੇ 'ਚ ਤੁਸੀਂ ਖੜੇ ਹੋ, ਇਹ ਸਾਬਕਾ ਡਿਪਟੀ ਸੀਐਮ ਤੇ ਮੌਜੂਦਾ ਵਿਧਾਇਕ ਦਾ ਹਲਕਾ, ਕੀ ਲੱਗਦਾ ਇੱਥੇ ਦੇ ਲੋਕਾਂ ਦਾ ਕੀ ਮੂਡ ਲੱਗਦਾ?
ਦੇਖੋ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਆਪਾਂ ਐਮਪੀ ਦੀ ਗੱਲ ਕਰੀਏ ਤੇ ਐਮਪੀ ਕਾਂਗਰਸ ਦੇ ਵੇਲੇ ਕਾਂਗਰਸ ਨੇ ਵੀ ਬਣਾ ਕੇ ਭੇਜਿਆ, ਐਮਪੀ ਬੀਜੇਪੀ ਸਰਕਾਰ ਦਸ ਸਾਲ ਰਹੀ ਹੈ, ਉਹਨਾਂ ਦਾ ਐਮਪੀ ਸਨੀ ਦਿਓਲ ਵੀ ਰਿਹਾ। ਪਰ ਬੇਸਿਕਲੀ ਜਿਹੜੇ ਗੁਰਦਾਸਪੁਰ ਲੋਕ ਸਭਾ ਦੇ ਮੁੱਦੇ ਆ, ਅਸੀਂ ਤੇ ਜਿਤਾ ਕੇ ਭੇਜਦੇ ਰਹੇ ਹਰ ਇੱਕ ਨੂੰ, ਉੱਥੇ ਚੁੱਕੇ ਕਿੰਨੇ ਨੇ? ਗੱਲ ਇਹ ਆ, ਪਿੰਡ ਦੇ ਵਿੱਚ ਲੋਕ ਸਰਪੰਚ ਕਿਉਂ ਬਣਾਉਂਦੇ ਨੇ? ਵੀ ਸਾਡੇ ਪਿੰਡ ਦੀ ਦੁੱਖ ਤਕਲੀਫ ਦਾ ਜਾਂ ਪਿੰਡ ਦੇ ਵਿਕਾਸ ਦਾ ਧਿਆਨ ਰੱਖੇ। ਐਮਸੀ ਕਿਉਂ ਬਣਾਉਂਦੇ ਨੇ? ਸੋ ਕਹਿਣ ਦਾ ਭਾਵ ਪਿੰਡਾਂ ਹਲਕਿਆਂ ਦੇ ਵਿੱਚ ਐਮਐਲਏ ਕਿਉਂ ਬਣਾਉਂਦੇ ਨੇ? ਲੋਕ ਸਭਾ ਦੇ ਉਮੀਦਵਾਰ ਨੂੰ ਚੁਣ ਕੇ ਕਿਉਂ ਭੇਜਦੇ ਨੇ? ਵੀ ਸਾਡੀ ਆਵਾਜ਼ ਜਿਹੜੀ ਹੈ ਦਿੱਲੀ ਤੱਕ ਪਹੁੰਚੇ। ਸੋ ਕਹਿਣ ਦਾ ਭਾਵ ਹੁਣ ਤੱਕ ਜਿਹੜੀਆਂ ਆਵਾਜ਼ਾਂ ਨੇ ਉਹ ਇੱਥੋਂ ਦੀਆਂ ਇੱਥੇ ਰਹਿ ਗਈਆਂ। ਲੋਕ ਤੇ ਵੋਟ ਪਾਉਂਦੇ ਰਹੇ, ਜੇ ਨਹੀਂ ਕਿਸੇ ਨੇ ਕੰਮ ਕੀਤਾ, ਉਹਨਾਂ ਨੇ ਪਾਰਟੀ ਬਦਲਤੀ। ਜੇ ਉਹਨੇ ਨਹੀਂ ਕੀਤਾ, ਫਿਰ ਉਹਨਾਂ ਨੇ ਫਿਰ ਪਹਿਲੀ ਪਾਰਟੀ ਲਿਆਂਦੀ। ਕਾਂਗਰਸ, ਅਕਾਲੀ ਦਲ, ਬੀਜੇਪੀ, ਅਕਾਲੀ ਦਲ, ਬੀਜੇਪੀ, ਕਾਂਗਰਸ, ਇਹੋ ਚੀਜ਼ ਰਹੀ। ਹੁਣ ਮੌਕਾ, ਹੁਣ ਲੋਕ ਕੰਮ ਨੂੰ ਵੋਟਾਂ ਪਾਉਣਗੇ ਜੀ। ਸੋ ਜਿਹੜਾ ਬੰਦਾ ਕੰਮ ਕਰੂਗਾ, ਨੈਚੁਰਲੀ ਉਹ ਅੱਗੇ ਆਊਗਾ ਜੀ।
ਮੂਵੀ ਸਟਾਰ ਆਉਂਦੇ ਨੇ, ਜਿੱਤ ਕੇ ਜਾਂਦੇ ਨੇ, ਕੈਂਡੀਡੇਟ ਲੋਕਲ ਹੋ ਗਿਆ, ਤੁਹਾਡੇ ਵਰਗਾ ਯੂਥ ਆ ਗਿਆ, ਲੋਕ ਕੀ ਕਹਿੰਦੇ?
ਦੇਖੋ, ਮੈਂ ਤੁਹਾਨੂੰ ਦੱਸਦਾ, ਸਾਡੇ ਤੇ ਅੱਗੇ ਲੀਡਰਾਂ ਨੂੰ ਵੀ ਵੋਟਾਂ ਪਾ ਲਈਆਂ ਗੁਰਦਾਸਪੁਰ ਦੇ ਲੋਕਾਂ ਨੇ, ਉਸ ਤੋਂ ਬਾਅਦ ਸਟਾਰਾਂ ਨੂੰ ਵੀ ਵੋਟਾਂ ਪਾ ਲਈਆਂ। ਜੇ ਇੱਕ ਹੁੰਦੀ ਨਾ ਬੰਦੇ ਦੀ ਰੀਝ ਜਿਹੜੀ, ਉਹ ਸਾਰੀ ਲੱਥ ਗਈ ਆ। ਹੁਣ ਹੁਣ ਇੱਕ ਇਤਿਹਾਸ ਨਵਾਂ ਸਿਰਜਿਆ ਜਾਊਗਾ। ਮੈਂ ਤੁਹਾਨੂੰ ਦੱਸ ਦਿਆਂ, ਆ ਇਸ ਇਲੈਕਸ਼ਨ ਤੋਂ ਬਾਅਦ ਕੋਈ ਬਾਹਰ ਦਾ ਬੰਦਾ ਕਦੀ ਸੋਚੂਗਾ ਵੀ ਨਹੀਂ ਗੁਰਦਾਸਪੁਰ ਲੋਕ ਸਭਾ ਦੇ ਵਿੱਚ ਆਪਾਂ ਆ ਕੇ ਖੜ ਜਾਈਏ।
ਪੂਰਾ ਹਲਕਾ ਲਗਭਗ ਘੁੰਮ ਲਿਆ, ਕੀ ਲੱਗਦਾ ਢਾਈ ਕਿਲੋ ਦੇ ਹੱਥ ਨੇ ਕਿੰਨੇ ਕੁ ਕੰਮ ਕੀਤੇ?
ਬਿਲਕੁਲ ਜੀ। ਜਿੱਥੇ ਜਾਂਦੇ ਆ ਜੀ, ਉਹ ਕਹਿੰਦੇ, ਹੁਣ ਹਾਸੇ ਵਾਲੀ ਫਿਰ ਗੱਲ ਆ ਜਾਂਦੀ ਆ, ਕਹਿੰਦੇ ਜੀ ਅਸੀਂ ਤਾਂ ਵੇਖਿਆ ਵੀ ਫਿਲਮਾਂ 'ਚ ਬੜਾ ਵਧੀਆ ਰੋਲ ਅਦਾ ਕਰਦਾ ਆ, ਕਹਿੰਦੇ ਅਮਰੀਸ਼ ਪੁਰੀ ਤੋਂ ਵੀ ਮਾੜਾ ਨਿਕਲਿਆ ਜੀ।
ਸਰ, ਬੀਤੀ ਰਾਤ ਬੀਤੀ ਰਾਤ ਕਣਕ ਨੂੰ ਅੱਗ ਲੱਗ ਗਈ ਸਰ, ਮਤਲਬ ਅੱਗ ਲੱਗ ਗਈ ਤੇ ਸਰ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਡੇਰਾ ਬਾਬਾ ਨਾਨਕ ਸਰ ਬਟਾਲੇ ਚਲ ਗਈ।
ਸੋ
ਜੇ ਨਜ਼ਦੀਕ ਹੁੰਦੀ ਤਾਂ ਵੱਡਾ ਨੁਕਸਾਨ ਹੋਣੋਂ ਬਚ ਸਕਦਾ ਹੈ।
ਕਿਤਰਾ ਜੀ?
ਬਸੰਤਕੋਟ ਸਰ, ਨਜ਼ਦੀਕੀ ਪਿੰਡ ਬਸੰਤਕੋਟ ਔਰ ਬਾਹਰ ਸੁਣ ਸੀ, ਮਤਲਬ ਪੱਚੀ ਤੋਂ ਤੀਹ ਏਕੜ ਜਿਹੜੀ ਪੈਲੀ ਜਿਹੜੀ ਜ਼ਮੀਨ ਮਤਲਬ
ਥੱਲੇ ਕਰ।
ਸੜ ਗਈ।
ਕਣਕ ਸੜ ਗਈ ਹੈ।
ਓਕੇ।
ਫਾਇਰ ਬ੍ਰਿਗੇਡ ਦੀ ਗੱਡੀ ਸਰ ਉਹ ਆਪਣਾ ਬਟਾਲੇ ਚਲ ਗਈ ਹੈ ਡੇਰਾ ਬਾਬਾ ਨਾਨਕ। ਜੇ ਇੱਥੇ ਹੁੰਦੀ ਤੇ ਨੁਕਸਾਨ ਹੋਣੋਂ ਬਚ ਸਕਦਾ ਹੈ।
ਨਹੀਂ ਜੀ, ਐਸੀ ਗੱਲ ਆ ਤੇ ਮੈਂ ਤੁਹਾਨੂੰ ਦੱਸ ਦੇਣਾ, ਮੇਰੇ ਧਿਆਨ 'ਚ ਤੁਸੀਂ ਹੁਣੇ ਗੱਲ ਲਿਆਂਦੀ ਹੈ, ਜਿੱਥੇ ਕੋਈ ਕਮੀ ਨਜ਼ਰ ਆਉਂਦੀ ਮੈਨੂੰ ਦੱਸੋ, ਆਪਾਂ ਤੇ ਫੌਰਨ ਉਹਦਾ ਹੱਲ ਕਰੀਦਾ ਵਾ ਵੀ ਜਿੱਥੇ ਜਿੱਥੇ ਕੋਈ ਦਿੱਕਤ ਆ ਉਹਨੂੰ ਕਵਰ ਕਰੀਏ ਜੀ।
ਸਰ, ਮੰਗ ਹੈ ਕਿ ਧਿਆਨਪੁਰ ਔਰ ਡੇਰਾ ਬਾਬਾ ਨਾਨਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹੋਣੀਆਂ ਮੌਜੂਦ ਹੋਣੀਆਂ ਚਾਹੀਦੀਆਂ, ਖਾਸ ਕਰ ਸੀਜ਼ਨ ਦੇ।
ਚਾਹੀਦੀ ਹੈ ਨਹੀਂ, ਜ਼ਰੂਰੀ ਹੈ ਜੀ। ਜਿਸ ਤਰ੍ਹਾਂ ਸੀਜ਼ਨ ਆ ਹੁਣ ਵੇਖੋ ਸ਼ਹਿਰਾਂ ਦੇ ਵਿੱਚ, ਮੈਂ ਕਹਿ ਸਕਦਾ ਵੀ ਹੁਣ ਕਣਕ ਤੇ ਪਿੰਡਾਂ 'ਚ ਪੱਕੀ ਹੈ ਨਾ, ਹੁਣ ਸਾਨੂੰ ਚਾਹੀਦਾ ਵੀ ਜਿਸ ਤਰ੍ਹਾਂ ਧਿਆਨਪੁਰ ਏਰੀਆ ਲਾ ਲਓ, ਡੇਰਾ ਬਾਬਾ ਨਾਨਕ ਏਰੀਆ ਲਾ ਲਓ, ਇੱਥੇ ਗੱਡੀਆਂ ਦੀਆਂ ਮਾਤਰਾ ਜਿਹੜੀਆਂ ਸਾਨੂੰ ਰੱਖਣੀਆਂ ਚਾਹੀਦੀਆਂ। ਜਿੱਥੇ ਕੋਈ ਕਮੀ ਨਜ਼ਰ ਆਉਂਦੀ ਆ, ਗੁਰਦੀਪ ਭਾਜੀ ਹੁਣੀ ਨਾਲ ਨੇ ਹਲਕਾ ਇੰਚਾਰਜ, ਆਪਾਂ ਇਹਨੂੰ ਬਹਿ ਕੇ ਇਹਨੂੰ ਸਮੇਟਦੇ ਹਾਂ, ਵਧੀਆ ਢੰਗ ਨਾਲ ਹੱਲ ਕਰਾਂਗੇ।